ਇਹ ਮੇਰੇ ਕੱਲ੍ਹ ਰਾਤ ਦੇ ਕੱਪੜੇ ਚੁੱਕ ਸਵੇਰ ਦੇ ਸੁੱਟੇ ਹੋਏ ਨੇ, ਇੱਥੇ ਪਏ ਨੇ, ਕਹਿੰਦਾ ਮੈਂ ਸੁੱਟੇ ਹੋਏ। ਹੁਣ ਪਤਾ ਨੀ ਚੁੱਕੇ ਕਿ ਨਹੀਂ ਚੁੱਕੇ, ਸਾਰਾ ਸਭ ਪਿਆ। ਸਵੇਰ ਦੀ ਮੇਰੀ ਦਵਾਈ ਨਹੀਂ ਮੈਂ ਖਾਧੀ।
ਤੇ ਜਦੋਂ ਸਵੇਰ ਦੇ ਕਣਕ ਵੰਡਣ ਗਏ, ਦਵਾਈ ਕਿੱਥੋਂ ਖਾਣੀ ਸੀ?
ਦਵਾਈ ਕਿੱਥੋਂ ਖਾਣੀ? ਮੇਰੇ ਕੋਲ ਸੀ, ਇਹਨੇ ਤੇ ਪਾਸ ਸੁੱਟ ਦਿੱਤੀ।
ਤੁਸੀਂ ਤਾਂ ਸਵੇਰ ਦੇ 7
ਅਰੇ ਤੂੰ ਕੋਲ ਖਤਮ ਦੀ ਸਕੀ ਨਾ ਬਣ। ਜੋ ਤੂੰ ਕਰਦੀ ਨਹੀਂ, ਝੂਠ ਦੇ ਬਾਤ ਨਾ ਕਰ। ਸਫਾਈ ਦੇ ਕਰ।
ਇੱਕ ਬੰਨੇ ਤੁਸੀਂ ਕਹਿੰਦੇ ਰਾਤੀ ਕੁੱਟ ਮਾਰ ਕੀਤੀ, 7 ਵਜੇ ਤੁਸੀਂ ਕਣਕ ਵੰਡਣ ਜਾਂਦੇ ਪਏ ਜੇ।
ਤੜਕੇ 7 ਵਜੇ ਕਣਕ ਵੰਡਣ ਗਏ, ਤੜਕੇ 7 ਵਜੇ।
ਆਹੋ।
ਹੁਣ ਆਏ ਘਰ, ਉਹ ਵੀ ਸਾਡੇ ਕਬਜ਼ਾ ਕਰਨ ਆ ਰਹੇ ਆ ਜੀ।
ਸਵੇਰੇ ਕਹਿੰਦਾ ਸੀ ਮੈਂ ਤੈਨੂੰ ਜੇ ਤੇਰੇ ਕੱਪੜੇ ਸੂਟ ਦੇਣੇ, ਫਿਰ ਮੈਨੂੰ ਫੋਨ ਕਰ ਦਿੱਤਾ। ਮੈਂ ਕਿਹਾ ਅਸੀਂ ਤੇਰੇ ਕੱਪੜੇ ਨਾ ਰੀਤੀ ਘਰ ਛੱਡੇ, ਤੇ ਮੈਂ ਉਹਨੂੰ ਪੁੱਛਿਆ, ਉਹ ਕਹਿੰਦੀ ਸਾਡੇ ਘਰ ਕੋਈ ਕੱਪੜੇ ਨਹੀਂ ਆਏ। ਮੇਰਾ ਨਾਮ ਕਮਲੇਸ਼ ਰਾਣੀ, ਨਾਲ ਖਾਲੜੇ ਦਾ ਇਹੋ ਹੈ। ਇਹ ਘਰ ਆ ਮੇਰਾ। ਇਹ ਮੇਰੇ ਘਰ ਕੁੜੀਆਂ ਦੇ ਨਾਂ ਕਰਤਾ ਸੀ। ਇਹ ਤੰਗ ਕਰਦਾ ਸੀ ਤੇ ਮੈਂ ਕੁੜੀਆਂ ਦੇ ਨਾਂ ਕਰਤਾ। ਹੁਣ ਇਹਨੇ ਕਿੰਨੇ ਦਿਨ ਦਾ ਕਲੇਸ਼ ਪਾਇਆ ਹੈ ਵੀ ਤੂੰ ਕਿਉਂ ਵੰਡ ਕੁੜੀਆਂ ਨੂੰ ਦਿੱਤਾ ਸੀ? ਰੋਜ਼ ਕਲੇਸ਼ ਕਰਦਾ ਸੀ ਮੇਰੇ ਨਾਲ। ਮੁੰਡਾ ਦੀਪਕ, ਹਾਂ, ਸ਼ਰਾਬ ਪੀਂਦਾ। ਅੱਜ ਕਹਿੰਦਾ ਮੇਰੇ ਕੱਪੜੇ ਤੇਰੇ ਘਰੋਂ ਬਾਹਰ ਕੱਢਣੇ ਤੇ ਕੱਪੜੇ ਸੁੱਟੇ ਹੋਏ ਆ, ਉੱਥੇ ਪਏ ਆ ਕੱਪੜੇ ਮੇਰੇ, ਘਰ ਹੀ ਪਏ ਆ ਬਾਹਰ ਕੱਪੜੇ, ਘਰੋਂ ਬਾਹਰ ਕੱਢ ਦਿੱਤਾ। ਤੈਨੂੰ ਘਰ ਨਹੀਂ ਕਹਿੰਦਾ ਵੜਨ ਦੇਣਾ ਅੱਜ। ਮੈਂ ਕਿਹਾ ਮੈਂ ਆਪਣਾ ਫੈਸਲਾ ਚਾਹੁੰਦੀ ਹਾਂ, ਆਪਣਾ ਘਰ ਚਾਹੁੰਦੀ ਹਾਂ, ਮੇਰਾ ਘਰ ਮੈਨੂੰ ਮਿਲੇ। ਤੇ ਇਹਨੇ ਕਿਸੇ ਸੁੱਖੇ ਨੂੰ ਸੱਦ ਕੇ ਤੇ ਕਹਿੰਦਾ ਅਸੀਂ ਫੈਸਲਾ ਕੱਲ੍ਹ ਕਰਾਂਗੇ, ਅੱਜ ਕੱਲ੍ਹ ਫੈਸਲਾ ਕਹਿੰਦਾ ਕਰਨਾ। ਬੱਚੇ ਤਿੰਨ, ਦੋ ਕੁੜੀਆਂ ਤੇ ਇੱਕ ਮੁੰਡਾ, ਇਕੱਲਾ ਇਕੱਲਾ, ਇਹ ਦੋ ਮੁੰਡੇ ਆ।
ਅੱਛਾ, ਤੇ ਘਰ ਵਾਲਾ?
ਮਰ ਗਏ, 20 ਸਾਲ ਹੋ ਗਏ। ਮੇਰੇ ਕੋਲ ਡਿਪੂ ਹੈਗਾ। ਅੱਜ ਮੈਂ ਡਿਪੂ ਵੰਡ ਕੇ ਆਈ ਹਾਂ। ਡਿਪੂ ਦਾ ਹੀ ਕਲੇਸ਼ ਕਹਿ ਗਏ, ਡਿਪੂ ਮੇਰੇ ਨਾਲ।
ਰਾਤੀ ਕੋਈ ਪੈਸੇ ਵੀ ਤੁਹਾਡੇ ਕੋਲ ਖੋਹੇ ਉਹਨੇ?
ਮੇਰੇ ਕੋਲ ਕੱਲ੍ਹ ਪੈਸੇ ਵੀ ਲਏ 4000 ਰੁਪਇਆ। ਰਾਤੀ ਲੜਾਈ ਬੜੀ ਪਾਈ, ਸਾਰੀ ਰਾਤ ਸੌਣ ਨਹੀਂ ਦਿੱਤਾ। ਹਾਂ, ਕੁੱਟਿਆ।
ਹਾਂਜੀ, ਦੀਪਕ ਕੁਮਾਰ ਜੀ।
ਕਿਹੜਾ ਪਿੰਡ?
ਖਾਲੜਾ ਜੀ।
ਨਾ, ਤੁਹਾਡੀ ਮਾਤਾ ਨੇ ਦੋਸ਼ ਲਾਏ ਕਿ ਤੁਸੀਂ ਸ਼ਰਾਬ ਪੀ ਕੇ ਉਹਨਾਂ ਦੀ ਕੁੱਟਮਾਰ ਕਰਦੇ ਤੇ ਉਹਨਾਂ ਦੀ ਜਿਹੜੀ ਦੁਕਾਨ ਨੂੰ ਵੀ ਜਿੰਦਰਾ ਮਾਰਿਆ ਹੋਇਆ।
ਨਹੀਂ ਨਹੀਂ ਜੀ, ਇਹੋ ਜਿਹਾ ਕੋਈ ਨਹੀਂ, ਅਸੀਂ ਕਦੀ ਇਹਨੂੰ ਹੱਥ ਨਹੀਂ ਲਾਇਆ, ਕੁਛ ਨਹੀਂ ਕੀਤਾ। ਇਹ ਆਪ ਹੀ ਸਭ ਕੁਝ ਕਰਦੇ ਆ। ਇਹਨਾਂ ਦਾ ਯਾਨੀ ਕਿ ਤੁਸੀਂ ਗਿਣੋ ਡੀਪੂ ਕਰਨ ਵੀ ਆ ਉਮਰ ਨਹੀਂ ਹੈਗੀ ਇਹਨਾਂ ਦੀ ਡੀਪੂ ਕਰਨ ਦੀ, ਕਿ ਡੀਪੂ ਕਰਨ ਵੀ ਆਪ ਜਾਣਦੇ ਆ। ਅਸੀਂ ਇਹਨਾਂ ਨੂੰ ਰੋਕਦੇ ਆ ਕਿ ਤੁਸੀਂ ਨਾ ਜਾਓ, ਕਿਤੇ ਡਿੱਗ ਪਓਗੇ। ਇਹ ਵਿੱਦ ਕੇ ਜਾ ਰਹੇ ਆ ਤੇ ਫਿਰ ਘਰ ਆਣ ਕੇ ਸਾਡਾ ਝੂਠਾ ਨਾਂ ਲਾ ਰਹੇ ਆ।
ਕਾਰਨ ਕੀ ਹੈ ਜੀ? ਕਾਰਨ ਕੀ ਹੈ ਜੀ? ਕਾਰਨ ਕੀ ਹੈ?
ਕਾਰਨ ਇਹ ਜੀ, ਵੇਖੋ, ਇਹਨਾਂ ਨੇ ਨਾ ਰਜਿਸਟਰੀ ਕੀਤੀ ਆ ਜੀ 2022 ਦੀ ਕੁੜੀਆਂ ਨਾਲ 4 ਮਰਲੇ ਦੀ।
ਹਾਂਜੀ।
ਇਹ ਸਾਨੂੰ ਘਰੋਂ ਕੱਢਦੇ ਆ। ਅਸੀਂ ਘਰੋਂ ਕੱਢਦੇ ਆ ਤੇ ਅਸੀਂ ਨਿਕਲਦੇ ਨਹੀਂ, ਕਿਉਂਕਿ ਸਾਨੂੰ ਜੱਜ ਸਾਹਿਬ ਨੇ ਸਟੇ ਦਿੱਤਾ।
ਠੀਕ ਹੈ।
ਸਾਡਾ ਕੋਰਟ ਕੇਸ ਚੱਲ ਰਿਹਾ।
ਇਹ ਥਾਂ ਕਿੰਨਾ ਸੀਗਾ ਜੀ ਜਿਹੜਾ?
4 ਮਰਲੇ, ਇੱਕ ਮਰਲੇ ਦੀ ਦੁਕਾਨ ਤੇ 3 ਮਰਲੇ ਥਾਂ ਹੈ।
ਇਹ ਤੁਹਾਡੇ ਪਿਤਾ ਜੀ ਦਾ ਥਾਂ ਸੀ?
ਇਹ ਸਾਡੇ ਪਿਤਾ ਜੀ ਨੇ ਮਾਤਾ ਜੀ ਦੇ ਨਾਂ ਕਰਾਇਆ।
ਮਾਤਾ ਜੀ ਨੇ, ਤੇ ਮਾਤਾ ਜੀ ਨੇ ਗਾਂਹ ਆਪਦੀਆਂ ਕੁੜੀਆਂ ਦੇ ਨਾਂ ਕਰਤਾ?
ਕੁੜੀਆਂ ਨਾਂ ਕਰਤਾ।
ਤੁਹਾਡੇ ਨਾਂ?
ਕੁਛ ਨਹੀਂ ਹੈਗਾ।
ਅੱਛਾ, ਇਸੇ ਗੱਲ ਨੂੰ ਲੈ ਕੇ ਲੜਾਈ ਚੱਲ
ਹਾਂਜੀ, ਇਸੇ ਗੱਲ ਤੋਂ ਇਹ ਕਬਜ਼ਾ ਕਰਨ ਆਏ ਹੀ ਥਾਂ ਤੇ। ਅਸੀਂ ਮਾਨਯੋਗ ਅਦਾਲਤ ਚਲ ਗਏ, ਉਹਨਾਂ ਨੇ ਸਾਨੂੰ ਸਟੇ ਦਿੱਤਾ। ਅੱਜ 1.5 ਸਾਲ ਹੋ ਗਿਆ ਸਾਡਾ ਕੋਰਟ ਕੇਸ ਚੱਲ ਰਿਹਾ।
ਹੁਣ ਇੱਕ ਬੇਨਤੀ ਹੈ ਕਿ ਰਾਤ ਤੁਸੀਂ ਸ਼ਰਾਬ ਪੀ ਕੇ ਮਾਤਾ ਜੀ ਦੀ ਕੁੱਟਮਾਰ ਕੀਤੀ?
ਨਹੀਂ ਜੀ ਨਹੀਂ, ਇਹ ਇਲਜ਼ਾਮ ਝੂਠੇ, ਬਿਲਕੁਲ ਝੂਠੇ ਆ। ਵੇਖੋ, ਕੋਈ ਉਹਨਾਂ ਦੇ ਕੋਈ ਦਾਗ ਨਹੀਂ, ਕੁਛ ਨਹੀਂ, ਇਹ ਬਿਲਕੁਲ ਝੂਠ ਮਾਰਦੇ ਆ। ਸਾਡੇ ਕੋਲ ਇਹਨਾਂ ਦੀਆਂ ਰਿਕਾਰਡਿੰਗਾਂ ਹੈਗੀਆਂ। ਇਹ ਜਾਣ ਕੇ ਕੁੜੀਆਂ ਨੂੰ ਆਂਦੀਆਂ ਤੂੰ ਡਿੱਗ ਪਈ, ਅਸੀਂ ਇੱਥੇ ਥਾਣੇ ਦੀ ਕਾਰਵਾਈ ਕਰਾਵਾਂਗੇ।
ਜੀ ਜੀ।
ਹਾਂਜੀ ਸਰ, SHO ਸਾਹਿਬ ਬੋਲਦੇ ਜੀ?
ਜੀ ਸਰ, ਜੀ।
ਪੱਤਰਕਾਰ ਜੀ।
ਜੀ ਸਰ, ਜੀ ਜੀ।
ਸਰ, ਇੱਕ ਤਾਂ ਤੁਹਾਡਾ ਵਰਸ਼ਨ ਲੈਣਾ ਸੀਗਾ। ਆਪਣੇ ਤੁਹਾਡੇ ਇੱਥੇ ਕਸਬਾ ਖਾਲੜਾ ਦੀ ਰਹਿਣ ਵਾਲੀ ਕਮਲੇਸ਼ ਰਾਣੀ, ਜਿਸ ਦੇ ਮੁੰਡੇ ਵੱਲੋਂ ਉਹਨੂੰ ਸ਼ਰਾਬ ਪੀ ਕੇ ਕੁੱਟ ਕੇ ਬਾਹਰ ਕੱਢ ਦਿੱਤਾ ਗਿਆ ਸੀ।
ਕਮਲੇਸ਼ ਰਾਣੀ ਜੀ?
ਹਾਂਜੀ ਹਾਂਜੀ।
ਜੀ ਜੀ ਜੀ।
ਜੀ ਸਰ, ਉਹ ਕੋਈ ਕੀਤੀ ਗਈ ਆਪਣੇ ਵੱਲੋਂ ਕਾਰਵਾਈ ਜੀ ਉਹਦੇ ਲੜਕੇ ਦੇ?
ਹਾਂ, ਰਾਤੀ ਗਏ ਸੀ, ਉਹ ਕਦੇ ਘਰੇ ਮਿਲਿਆ ਨਹੀਂ ਹੈ, ਰਾਤੀ ਗਏ ਸੀ ਅਸੀਂ ਆਪਸ ਵਿੱਚ।
ਹਾਂਜੀ, ਤੇ ਕੀ ਸਰ ਕਾਰਵਾਈ ਕੀਤੀ ਜਾ ਰਹੀ ਹੈ ਜੀ ਪੁਲਿਸ ਵੱਲੋਂ?
ਨਹੀਂ, ਉਹਨਾਂ ਦੋਵਾਂ ਤਰ੍ਹਾਂ ਬੁਲਾ ਕੇ ਦੇਖਣਾ, ਜੋ ਤੁਹਾਡੀ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹਾਂ।
ਠੀਕ ਹੈ ਸਰ, thank you.
ਜੀ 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 ਜੀ।
ਮੇਰਾ ਨਾਮ ਕਮਲੇਸ਼ ਰਾਣੀ।
ਕਿਹੜਾ ਪਿੰਡ ਹੈ ਜੀ?
ਨਾਲ ਖਾਲੜੇ ਦਾ ਇਹੋ ਹੈ।
ਕੀ ਗੱਲ ਹੋਈ ਹੈ ਜੀ?
ਇਹ ਘਰ ਆ ਮੇਰਾ, ਇਹ ਮੇਰੇ ਘਰ ਕੁੜੀਆਂ ਦੇ ਨਾਂ ਕਰਤਾ ਸੀ। ਇਹ ਤੰਗ ਕਰਦਾ ਸੀ ਤੇ ਮੈਂ ਕੁੜੀਆਂ ਦੇ ਨਾਂ ਕਰਤਾ। ਹੁਣ ਇਹਨੇ ਕਿੰਨੇ ਦਿਨ ਦਾ ਕਲੇਸ਼ ਪਾਇਆ ਹੈ ਵੀ ਤੂੰ ਕਿਉਂ ਵੰਡ ਕੁੜੀਆਂ ਨੂੰ ਦਿੱਤਾ ਸੀ? ਰੋਜ਼ ਕਲੇਸ਼ ਕਰਦਾ ਸੀ ਮੇਰੇ ਨਾਲ।
ਕੌਣ ਹੈ ਇਹ ਜਿਹੜਾ ਕਲੇਸ਼ ਕਰਦਾ?
ਇਹ ਮੁੰਡਾ।
ਕੀ ਨਾਂ ਦਾ?
ਦੀਪਕ।
ਅੱਛਾ, ਕੀ ਨਸ਼ਾ ਪੱਤਾ ਕਰਦਾ ਹੈ?
ਹਾਂ, ਸ਼ਰਾਬ ਪੀਂਦਾ।
ਤੇ ਇਹ ਤੁਹਾਨੂੰ ਕੁੱਟ ਕੇ ਕੱਢਿਆ ਘਰੋਂ ਹੁਣ?
ਹਾਂ। ਅੱਜ ਕਹਿੰਦਾ ਮੇਰੇ ਕੱਪੜੇ ਤੇਰੇ ਘਰੋਂ ਬਾਹਰ ਕੱਢਣੇ ਤੇ ਕੱਪੜੇ ਸੁੱਟੇ ਹੋਏ ਆ ਉੱਥੇ ਪਏ ਆ ਕੱਪੜੇ ਮੇਰੇ ਘਰ ਹੀ ਪਏ ਆ ਬਾਹਰ ਕੱਪੜੇ।
ਕਿੱਦਣ ਦਾ? ਘਰੋਂ ਬਾਹਰ ਕੱਢਿਆ?
ਮੈਨੂੰ ਘਰੋਂ ਬਾਹਰ ਕੱਢ ਦਿੱਤਾ, ਤੈਨੂੰ ਘਰ ਨਹੀਂ ਕਹਿੰਦਾ ਵੜਨ ਦੇਣਾ ਅੱਜ।
ਤੇ ਹੁਣ ਕੀ ਚਾਹੁੰਦੇ ਕੀ ਤੁਸੀਂ?
ਮੈਂ ਕਿ ਮੈਂ ਆਪਣਾ ਫੈਸਲਾ ਚਾਹੁੰਦੀ ਹਾਂ, ਆਪਣਾ ਘਰ ਚਾਹੁੰਦੀ ਹਾਂ, ਮੇਰਾ ਘਰ ਮੈਨੂੰ ਮਿਲੇ।
ਕੋਈ ਦਰਖਾਸਤ ਦਿੱਤੀ ਜੀ ਇਸ ਸੰਬੰਧੀ?
ਦਰਖਾਸਤ ਦਿੱਤੀ, ਅੱਜ SHO ਸਾਹਿਬ ਨੇ ਮੈਨੂੰ ਮੇਰੀ ਸੁਣੀ ਹੈ।
ਅੱਛਾ, ਤੇ ਹੁਣ ਕੀ ਮੰਗ ਕੀ ਕਰਦੇ ਐ SHO ਤੋਂ?
ਹੁਣ ਵੇਖੋ, ਹੁਣ ਉਹ ਇਹਨੇ ਕਿਸੇ ਸੁੱਖੇ ਨੂੰ ਸੱਦ ਕੇ ਤੇ ਕਹਿੰਦਾ ਅਸੀਂ ਫੈਸਲਾ ਕੱਲ ਕਰਾਂਗੇ, ਅੱਜ ਕੱਲ ਫੈਸਲਾ ਕਹਿੰਦਾ ਕਰਨਾ।
ਤੁਹਾਡੇ ਕਿੰਨੇ ਬੱਚੇ ਕਿੰਨੇ ਆ ਜੀ?
ਬੱਚੇ ਤਿੰਨ, ਦੋ ਕੁੜੀਆਂ ਤੇ ਇੱਕ ਮੁੰਡਾ।
ਤੇ ਇਹ ਮੁੰਡਾ ਕੱਲਾ ਕੱਲਾ ਹੀ ਜਿਹੜਾ?
ਹਾਂ, ਕੱਲਾ ਕੱਲਾ।
ਵਿਆਹਿਆ ਵਾ?
ਵਿਆਹ, ਦੋ ਮੁੰਡੇ ਆ।
ਅੱਛਾ, ਤੇ ਤੁਹਾਨੂੰ ਵੀ ਇਹ ਬੁੱਢੇ ਬਾਰੇ ਘਰ ਵਾਲਾ ਤੁਹਾਡਾ ਕੀ ਕਰ?
ਮੈਨੂੰ ਬਹੁਤ- ਹੈਂ?
ਘਰ ਵਾਲਾ?
ਮਰ ਗਏ, 20 ਸਾਲ ਹੋ ਗਏ।
20 ਸਾਲ ਹੋ ਗਏ। ਹੋਰ ਡੀਪੂ ਵੀ ਤੁਹਾਡੇ ਕੋਲ ਆ?
ਹਾਂ, ਮੇਰੇ ਕੋਲ ਡਿਪੂ ਹੈਗਾ। ਅੱਜ ਮੈਂ ਡਿਪੂ ਵੰਡ ਕੇ ਆਈ ਹਾਂ, ਡਿਪੂ ਦਾ ਹੀ ਕਲੇਸ਼ ਕਹਿ ਗਏ, ਡਿਪੂ ਮੇਰੇ ਨਾਲ।
ਰਾਤੀ ਕੋਈ ਪੈਸੇ ਵੀ ਤੁਹਾਡੇ ਕੋਲ ਖੋਏ ਉਹਨੇ?
ਮੇਰੇ ਕੋਲ ਕੱਲ ਪੈਸੇ ਵੀ ਲਏ 4000 ਰੁਪਇਆ।
ਤੇ ਰਾਤ ਕੁੱਟਮਾਰ ਵੀ ਕੀਤੀ ਤੁਹਾਡੀ?
ਹਾਂ, ਰਾਤੀ ਲੜਾਈ ਲੜਾਈ ਬੜੀ ਪਾਈ, ਸਾਰੀ ਰਾਤ ਸੌਣ ਨਹੀਂ ਦਿੱਤਾ।
ਕੁੱਟਿਆ ਤੁਹਾਨੂੰ?
ਹਾਂ, ਕੁੱਟਿਆ।